ਫਰੀਦਕੋਟ ਸ਼ਹਿਰ ਵਿੱਚ ਨਵਾਂ ਖੁੱਲ੍ਹਿਆ ਇਹ ਫਿਜ਼ੀਓਥੈਰੇਪੀ ਸੈਂਟਰ ਲੋਕਾਂ ਲਈ ਆਸ ਦਾ ਨਵਾਂ ਕੇਂਦਰ ਬਣ ਕੇ ਉੱਭਰ ਰਿਹਾ ਹੈ। ਸੈਂਟਰ ਵਿੱਚ ਅਤਿ ਆਧੁਨਿਕ ਸੁਵਿਧਾਵਾਂ ਉਪਲਬਧ ਕਰਵਾਈਆਂ ਗਈਆਂ ਹਨ, ਜਿਹੜੀਆਂ ਫਰੀਦਕੋਟ ਹੀ ਨਹੀਂ ਸਗੋਂ ਆਸ-ਪਾਸ ਦੇ ਜ਼ਿਲ੍ਹਿਆਂ ਵਿੱਚ ਵੀ ਸ਼ਾਇਦ ਹੀ ਦੇਖਣ ਨੂੰ ਮਿਲਣ। ਸੈਂਟਰ ਦੇ ਮੈਨੇਜਮੈਂਟ ਮੁਤਾਬਕ ਇੱਥੇ ਨਵੀਨਤਮ ਤਕਨੀਕ ਵਾਲੀਆਂ ਮਸ਼ੀਨਾਂ ਰਾਹੀਂ ਵੱਖ-ਵੱਖ ਬਿਮਾਰੀਆਂ ਦਾ ਇਲਾਜ ਕੀਤਾ ਜਾਂਦਾ ਹੈ। ਲੇਜ਼ਰ ਥੈਰੇਪੀ ਤੋਂ ਲੈ ਕੇ ਵੱਖ-ਵੱਖ ਤਰ੍ਹਾਂ ਦੀਆਂ ਖਾਸ ਸੇਵਾਵਾਂ ਸੈਂਟਰ ਦੀ ਖਾਸ ਪਹਿਚਾਣ ਬਣ ਰਹੀਆਂ ਨੇ। ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਅਤਿ ਆਧੁਨਿਕ ਸੁਵਿਧਾਵਾਂ ਦੇ ਬਾਵਜੂਦ ਇਲਾਜ ਦੀ ਫੀਸ ਬਹੁਤ ਹੀ ਘੱਟ ਰੱਖੀ ਗਈ ਹੈ, ਤਾਂ ਜੋ ਆਮ ਲੋਕ ਵੀ ਬਿਨਾਂ ਕਿਸੇ ਬੋਝ ਦੇ ਇਲਾਜ ਲੈ ਸਕਣ। ਸੈਂਟਰ ਦਾ ਦਾਅਵਾ ਹੈ ਕਿ ਇੱਥੇ ਦਿੱਤੀਆਂ ਜਾ ਰਹੀਆਂ ਸਹੂਲਤਾਂ ਫਰੀਦਕੋਟ ਦੇ ਨਾਲ-ਨਾਲ ਨੇੜਲੇ ਇਲਾਕਿਆਂ ਵਿੱਚ ਵੀ ਸ਼ਾਇਦ ਹੀ ਦੇਖਣ ਨੂੰ ਮਿਲਣ। ਸੈਂਟਰ ਦੀ ਮੈਨੇਜਮੈਂਟ ਮੁਤਾਬਕ ਲੋਕਾਂ ਵਿੱਚ ਸੈਂਟਰ ਨੂੰ ਲੈ ਕੇ ਖਾਸ ਰੁਚੀ ਵੇਖੀ ਜਾ ਰਹੀ ਹੈ ਅਤੇ ਕਈ ਮਰੀਜ਼ ਪਹਿਲੇ ਹੀ ਹਫ਼ਤੇ ਵਿੱਚ ਸੁਧਾਰ ਦੀਆਂ ਰਿਪੋਰਟਾਂ ਦੇ ਰਹੇ ਨੇ। ਡਾਕਟਰ ਸਾਹਿਬ, ਕੀ ਨਾਮ ਹੈ ਆਪਣਾ?
ਸਰ, ਮੇਰਾ ਨਾਮ ਪ੍ਰਭਜੋਤ ਸਿੰਘ ਹੈ ਜੀ।
ਤੇ ਸਰ, ਜਿਹੜਾ ਆਪਣਾ ਫਿਜ਼ੀਓਥੈਰੇਪੀ ਸੈਂਟਰ ਜਿਹੜਾ ਖੋਲ੍ਹਿਆ ਹੋਇਆ, ਕਿੱਥੇ ਖੋਲ੍ਹਿਆ ਹੋਇਆ?
ਸਰ, ਇਹ ਗੁਰੂ ਨਾਨਕ ਕਲੋਨੀ, ਗਲੀ ਨੰਬਰ 5, ਫਰੀਦਕੋਟ, ਆਪੋਜ਼ਿਟ GGS medical college ਹੈ ਜੀ।
ਤੇ ਕਿਸ ਤਰ੍ਹਾਂ ਦੀ ਸਰ ਸੇਵਾਵਾਂ ਜਿਹੜੀਆਂ ਇੱਥੇ ਪੇਸ਼ੈਂਟਾਂ ਨੂੰ?
ਸਰ, ਦੇਖੋ, ਇੱਥੇ ਬੇਸਿਕਲੀ ਸਾਰੀਆਂ ਫਿਜ਼ੀਓਥੈਰੇਪੀ ਸੇਵਾਵਾਂ ਜਿਹੜਾ ਆਪਾਂ ਉਪਲਬਧ ਕਰਾ ਰਹੇ ਹਾਂ ਜੀ, ਜਿਹਦੇ 'ਚ ਕਪਿੰਗ ਥੈਰੇਪੀ ਆ ਗਈ, ਮੈਨੂਅਲ ਥੈਰੇਪੀ ਆ ਗਈ ਅਤੇ ਆਪਣਾ ਆਸਟੀਓਪੈਥੀ ਆ ਗਈ, ਜੋ ਸਪਾਈਨ ਦੇ ਨਾਲ ਰਿਲੇਟਡ, ਡਿਸਕ ਦੇ ਨਾਲ ਰਿਲੇਟਡ ਚੀਜ਼ਾਂ ਨੇ, ਜਾਂ ਨਿਊਰੋ ਦੇ ਨਾਲ ਰਿਲੇਟਡ ਕੋਈ ਵੀ ਕੰਡੀਸ਼ਨਸ ਨੇ, ਜਿਵੇਂ ਅਧਰੰਗ ਦਾ ਅਟੈਕ ਆ ਗਿਆ, ਸਟ੍ਰੋਕ ਆ ਗਿਆ, ਪਾਸਾ ਖੜ੍ਹ ਜਾਣਾ, ਲਕਵਾ ਮਾਰ ਜਾਣਾ, ਉਹ ਸਾਰਿਆਂ ਦਾ ਇਲਾਜ ਆਪਾਂ ਬੇਸਿਕਲੀ ਇੱਥੇ ਕਰਦੇ ਹਾਂ ਜੀ।
ਕੋਈ ਸਪੈਸ਼ਲਿਸਟ ਹੀ ਸਰ, ਜਿਸ ਤਰ੍ਹਾਂ ਕਿਉਂਕਿ ਫਿਜ਼ੀਓਥੈਰੇਪੀ ਸੈਂਟਰ ਜਿਹੜੇ ਆ ਬਹੁਤ ਸ਼ਹਿਰ ਦੇ ਵਿੱਚ ਖੁੱਲ੍ਹੇ ਹੋਏ ਨੇ ਤੇ ਲੋਕ ਜਾਂਦੇ ਆ ਔਰ ਕਈ ਥਾਵਾਂ ਤੋਂ ਲੋਕਾਂ ਨੂੰ ਇਹ ਵੀ ਹੁੰਦਾ ਵੀ ਰਿਜ਼ਲਟ ਜਿਹੜਾ ਨਹੀਂ ਮਿਲਦਾ ਗਾ।
ਜੀ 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 ਹਾਂਜੀ, ਐਕਚੁਅਲੀ ਸਰ ਕੀ ਹੈ ਕਿ ਕਈ ਵਾਰੀ ਲੋਕਾਂ ਨੂੰ ਵੀ ਨਹੀਂ ਆਈਡੀਆ ਮਿਲਦਾ ਹੈਗਾ। ਲੋਕਾਂ ਨੇ ਨਾਮ ਲਿਖੇ ਹੋਏ ਆ ਜੀ ਫਿਜ਼ੀਓਥੈਰੇਪੀ ਕਲੀਨਿਕ ਸੈਂਟਰ, ਬਟ ਉਹ ਲੋਕ ਇਹ ਵੀ ਨਹੀਂ ਦੇਖਦੇ ਕਿ ਉੱਥੇ ਡਿਗਰੀ ਹੈ ਜਾਂ ਨਹੀਂ ਹੈ ਬੱਚੇ ਕੋਲ ਜਾਂ ਕਿਵੇਂ ਹੈ, ਹੈ ਨਾ। ਤਾਂ ਉਹ ਕਿਤੇ ਨਾ ਕਿਤੇ ਮਤਲਬ ਨੌਸਿਖੀਏ ਵੀ ਅੱਜ ਕੱਲ੍ਹ ਖੋਲ੍ਹ ਕੇ ਬੈਠੇ ਆ, ਤਾਂ ਆਪਾਂ ਉਹਨਾਂ ਬਾਰੇ ਤਾਂ ਨਹੀਂ ਕੁਛ ਕਵਾਂਗੇ, ਬਟ ਅਸੀਂ ਦੇਖੋ ਜੀ, ਸਰਟੀਫਾਈਡ ਫਿਜ਼ੀਓ ਹੋਣ ਦੇ ਨਾਤੇ ਅਸੀਂ ਇਹ ਸਲਾਹ ਦੇਵਾਂਗੇ ਸਾਰੇ ਲੋਕਾਂ ਨੂੰ ਕਿ ਜ਼ਰੂਰ ਇੱਕ ਵਾਰੀ ਜਾਂਦੇ ਸਾਰ ਤੁਸੀਂ ਇਹ ਪੁੱਛੋ ਵੀ ਤਾਂ ਉਹਨਾਂ ਦੀ ਡਾਕਟਰ ਦੀ ਕੁਆਲੀਫਿਕੇਸ਼ਨ ਕੀ ਹੈ, ਡਾਕਟਰ ਦਾ ਰੁਤਬਾ ਕੀ ਹੈ, ਹੈ ਨਾ। ਤਾਂ ਉਹ ਇੱਕ ਮੈਟਰ ਕਰਦੀ ਹੈ ਚੀਜ਼ ਜੀ। ਹੁਣ ਡਾਕਟਰ ਕੋਲ ਕੋਈ ਜਾਂਦੇ ਆ ਜੀ, ਅਸੀਂ ਕਹਿੰਦੇ ਆ ਜੀ ਅਸੀਂ ਫਿਜ਼ੀਓਥੈਰੇਪੀਆਂ ਕਰਾਈਆਂ ਜੀ, ਸਾਨੂੰ ਫਰਕ ਨਹੀਂ ਪਿਆ। ਉਹ ਡਾਕਟਰ ਨੂੰ ਵੀ ਨਹੀਂ ਪਤਾ ਲੱਗਦਾ ਵੀ ਉਹ ਫਿਜ਼ੀਓਥੈਰੇਪਿਸਟ ਕੌਣ ਸੀ। ਐਕਚੁਅਲ 'ਚ ਉਹ ਕਈ ਵਾਰੀ ਮਾਲਸ਼ੀਏ ਹੁੰਦੇ ਆ। ਤਾਂ ਉੱਥੇ ਹੁਣ ਡਾਕਟਰ ਵੀ ਕਹਿ ਦਿੰਦੇ ਕਿ ਫਿਜ਼ੀਓਥੈਰੇਪੀ ਬੰਦ ਕਰ ਦਿਓ ਜੇ ਫਰਕ ਨਹੀਂ ਪਿਆ ਤਾਂ। ਨਾਮ ਕਿੱਥੇ ਖਰਾਬ ਹੁੰਦਾ ਫਿਜ਼ੀਓਥੈਰੇਪੀ ਦਾ, ਇਸ ਜਗ੍ਹਾ ਤੋਂ ਸ਼ੁਰੂ ਹੋ ਜਾਂਦਾ ਜੀ।
ਤੇ ਆਪਣੇ ਸਰ ਇੱਥੇ ਸੈਂਟਰ ਦੇ ਵਿੱਚ ਜਿਹੜੀਆਂ ਸੇਵਾਵਾਂ, ਜਿਹੜੀ ਕਿਸ ਤਰ੍ਹਾਂ ਦੀਆਂ ਸੇਵਾਵਾਂ ਦਿੱਤੀਆਂ ਜਾਂਦੀਆਂ?
ਦੇਖੋ ਸਰ, ਟਰੀਟਮੈਂਟ ਕਾਫੀ ਤਰ੍ਹਾਂ ਦੇ ਹੈਗੇ ਆ ਜੀ, ਜਿਵੇਂ ਕਪਿੰਗ ਥੈਰੇਪੀ ਨਾਲ ਆਪਾਂ ਟਰੀਟਮੈਂਟ ਕਾਫੀ ਕਰਦੇ ਹਾਂ। ਲੇਜ਼ਰ ਥੈਰੇਪੀ, ਜਿਵੇਂ ਕਿਸੇ ਦਾ ਮਸਲ ਟੀਅਰ ਹੈ ਜੀ, ਜਾਂ ਕੋਈ ਇਹੋ ਜਿਹਾ ਮਸਲ ਫਾਈਬਰ ਟੀਅਰ ਹੋ ਗਿਆ, ਡਿਸਕ ਬਲਜ ਆ ਗਿਆ ਜੀ, ਹੈ ਨਾ? ਆਪਾਂ ਮਣਕਿਆਂ ਦੇ ਕਹਿ ਦਿੰਦੇ ਨਾ ਸਪੇਸ ਬਣ ਗਈ, ਮਣਕਿਆਂ ਦੇ ਵਿੱਚ ਸਪੇਸ ਘੱਟ ਗਈ, ਵੱਧ ਗਈ, ਉਹ ਸਾਰਿਆਂ ਦਾ ਇਲਾਜ ਲੇਜ਼ਰ ਥੈਰੇਪੀ ਨਾਲ ਡਿਸਕ ਬਲਜ ਨੂੰ ਸੁਕਾ ਕੇ ਉਹਨੂੰ ਅੰਦਰ ਕਰਨਾ, ਬਲੱਡ ਸਪਲਾਈ ਨੂੰ ਵਧਾਉਣਾ, ਟੀਅਰ ਜਿਹੜਾ ਹੈਗਾ ਉਹਦੀ ਹੀਲਿੰਗ ਨੂੰ ਫਾਸਟ ਕਰਨਾ। ਨਾਲ ਹੀ ਆਪਣੇ ਕੋਲ ਇੱਕ ਸ਼ੌਕ ਵੇਵ ਹੈ ਜੀ, ਜਿਹਦੇ ਨਾਲ ਆਪਾਂ ਸ਼ੌਕਸ ਡਿਲੀਵਰ ਕਰਦੇ ਹਾਂ। ਬਹੁਤ ਹੀ ਘੱਟ ਯੂਜ਼ ਕੀਤੀ ਜਾਂਦੀ ਹੈ ਜੀ ਇਹ ਅਤੇ ਬਹੁਤ ਹੀ ਲਿਮਿਟਿਡ ਫਿਜ਼ੀਓਜ਼ ਨੇ ਆਪਣੇ ਪੰਜਾਬ ਦੇ ਜਿਹੜੇ ਯੂਜ਼ ਕਰਦੇ ਸ਼ੌਕ ਵੇਵ ਨੂੰ, ਕਿਉਂਕਿ ਇਹਦੇ ਰਿਸਕ ਫੈਕਟਰ ਬਹੁਤ ਜ਼ਿਆਦਾ ਹੋ ਜਾਂਦੇ ਆ। ਤਾਂ ਛੋਟੀ ਛੋਟੀ ਚੀਜ਼ ਨੂੰ ਧਿਆਨ 'ਚ ਰੱਖ ਕੇ ਤਾਂ ਸ਼ੌਕ ਵੇਵ ਕੀਤੀ ਜਾਂਦੀ ਹੈ ਜੀ।
ਜਿਹੜੀ ਸਰ ਲੇਜ਼ਰ ਦੀ ਤੁਸੀਂ ਗੱਲ ਕਰਦੇ ਹੋ, ਇਹ ਇੱਥੇ ਫਰੀਦਕੋਟ ਦੇ ਵਿੱਚ ਕਿਤੇ ਹੋਰ ਵੀ ਇਹਦੀ ਦਿੱਤੀ ਜਾਂਦੀ ਹੈ?
ਜੀ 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 ਸਰ। ਜੀ। ਨਹੀਂ ਸਰ, ਹਾਲੇ ਤੱਕ ਤਾਂ ਸੁਣਨ ਦੇ ਵਿੱਚ ਨਹੀਂ ਆਇਆ ਕਿ ਕੋਈ ਇੱਥੇ ਲੈ ਕੇ ਆਇਆ ਲੇਜ਼ਰ, ਕਿਉਂਕਿ ਕੋਸਟਲੀ ਵੀ ਪੈਂਦੀ ਹੈ ਜੀ ਅਤੇ ਟਰੱਸਟਡ ਫਿਜ਼ੀਓਜ਼ ਬਹੁਤ ਘੱਟ ਨੇ ਫਰੀਦਕੋਟ ਦੇ ਵਿੱਚ। ਜਿਹੜੇ ਹੈਗੇ ਨੇ ਉਹ ਬਹੁਤ ਅੱਛਾ ਕੰਮ ਕਰ ਰਹੇ ਆ ਜੀ, ਟੱਚਵੁੱਡ, ਬਟ ਜਿਹੜੇ ਨੌਸਿਖੀਏ ਬੈਠੇ ਆ ਜੀ, ਉਹ ਖਰਾਬ ਵੀ ਬਹੁਤ ਕਰਦੇ ਆ ਪੇਸ਼ੈਂਟਸ ਨੂੰ। ਫਾਇਦੇ ਇਹ ਨੇ ਜੀ, ਤੁਹਾਡੇ ਲੱਤ ਦੇ ਵਿੱਚ ਰੋਡ ਵੀ ਪਈ ਹੈ ਜੀ, ਉਹਦੇ 'ਤੇ ਵੀ ਆਪਾਂ ਕਰ ਸਕਦੇ। ਜਿਵੇਂ ਕਈ ਪੇਸ਼ੈਂਟਸ ਨੇ ਬੈੱਡ 'ਤੇ ਲੇਟੇ ਕਰਕੇ, ਲੰਬਾ ਟਾਈਮ ਲੇਟਣ ਕਰਕੇ ਅਧਰੰਗ ਦਾ ਅਟੈਕ ਆਇਆ ਅਤੇ ਪ੍ਰੈਸ਼ਰ ਸੋਰਸ ਹੋ ਗਏ ਜਾਂ ਡਾਇਬਟੀਜ਼ ਕਰਕੇ ਵੂੰਡ ਹੋ ਗਿਆ ਜਿਹੜਾ ਭਰ ਨਹੀਂ ਰਿਹਾ ਜ਼ਖਮ, ਉਹਨੂੰ ਭਰਨ ਦੇ ਵਿੱਚ ਇਹ ਬੈਨੀਫੀਸ਼ੀਅਲ ਬਹੁਤ ਜ਼ਿਆਦਾ ਹੁੰਦੀ ਹੈ ਜੀ। 2 ਸਾਲ ਤੋਂ ਇੱਕ ਬੰਦੇ ਸੀਗੇ ਜਿਹੜੇ ਪੇਸ਼ੈਂਟ ਸੀ ਮੇਰੇ, 2 ਸਾਲ ਤੋਂ ਉਹਨਾਂ ਦਾ ਜ਼ਖਮ ਸੀਗਾ ਜੀ, ਉਹ ਭਰ ਨਹੀਂ ਰਿਹਾ ਸੀਗਾ। ਲੇਜ਼ਰ ਦੀਆਂ 10 ਸਿਟਿੰਗਸ ਕੀਤੀਆਂ ਜੀ, ਸਾਰਾ ਜ਼ਖਮ ਭਰ ਗਿਆ, ਸਾਰਾ ਉਹਨਾਂ ਦਾ ਹੀਲ ਹੋ ਗਿਆ ਜੀ ਜ਼ਖਮ ਅਤੇ ਉਹ ਵਧੀਆ ਤੁਰਨ ਫਿਰਨ ਲੱਗ ਗਏ ਉਸ ਤੋਂ ਬਾਅਦ। ਜੀ।
ਲਾਸਟ ਕੁਐਸਚਨ ਸਰ, ਜੇ ਪੇਸ਼ੈਂਟ ਨੇ ਮਿਲਣਾ ਹੋਵੇ ਜਾਂ ਤੁਹਾਡੇ ਨਾਲ ਕੰਟੈਕਟ ਕਰਨਾ ਤਾਂ ਕਿਸ ਤਰ੍ਹਾਂ ਕੰਟੈਕਟ ਕਰ ਸਕਦੇ ਨੇ?
ਜੀ ਜੀ। ਸਰ ਦੇਖੋ, ਮੇਰਾ ਕਲੀਨਿਕ ਗੁਰੂ ਨਾਨਕ ਕਲੋਨੀ 5 ਨੰਬਰ ਗਲੀ ਦੇ ਵਿੱਚ ਹੈ ਜੀ, ਤਾਂ ਮੈਂ ਮੋਸਟਲੀ ਇੱਥੇ ਅਵੇਲੇਬਲ ਹੁੰਦਾ ਹੀ ਹਾਂ ਜੀ। ਕਦੇ ਮੈਂ ਅਵੇਲੇਬਲ ਨਹੀਂ ਵੀ ਹਾਂ ਤਾਂ ਮੈਨੂੰ ਇੱਕ ਨੰਬਰ ਹੈ ਜੀ ਮੇਰਾ, ਤੁਹਾਡੇ ਸਕਰੀਨ 'ਤੇ ਸ਼ੋਅ ਹੋ ਰਿਹਾ ਹੈਗਾ, ਤੁਸੀਂ ਇਹਦੇ 'ਤੇ ਕਾਲ ਕਰਕੇ ਮੈਨੂੰ ਐਨੀ ਟਾਈਮ ਕਾਲ ਕਰਕੇ ਟਾਈਮਿੰਗ ਫਿਕਸ ਕਰ ਸਕਦੇ ਹੋ ਜੀ।
ਵੈਸੇ ਰੂਟੀਨ ਦੇ ਵਿੱਚ ਸਰ ਟਾਈਮਿੰਗ ਕੀ ਹੈ?
ਸਰ, ਮੰਡੇ ਟੂ ਸੈਟਰਡੇ ਮੇਰਾ ਕਲੀਨਿਕ ਓਪਨ ਹੁੰਦਾ ਜੀ, 9 to 6 ਤਾਂ ਮੈਂ ਕਲੀਨਿਕ 'ਤੇ ਹੁੰਦਾ ਜੀ।
ਜੀ।
ਅਤੇ ਫਿਰ ਵੀ ਮੈਂ ਤੁਹਾਨੂੰ ਰਿਕਮੈਂਡ ਜ਼ਰੂਰ ਕਰਾਂਗਾ ਕਿ ਪੇਸ਼ੈਂਟ ਜਦੋਂ ਵੀ ਆਉਣ, ਇੱਕ ਕਾਲ ਜ਼ਰੂਰ ਕਰ ਲੈਣ। ਕਈ ਵਾਰੀ ਮੈਂ ਬਾਹਰ ਹੁੰਦਾ ਤਾਂ ਈਜ਼ੀ ਹੋ ਜਾਂਦਾ ਜੀ। ਸੰਡੇ ਅਸੀਂ ਸਪੈਸ਼ਲ ਕਾਲ 'ਤੇ ਰੱਖਦੇ ਹਾਂ ਜੀ। ਜੀ।